ਪਹਿਲਾ ਸਵਾਲ, ਮਨੁੱਖੀ ਦਿਮਾਗ ਦੀ ਯਾਦਦਾਸ਼ਤ ਕਿੰਨੀ ਹੁੰਦੀ ਹੈ? ਆਪਸ਼ਨ ਏ ਚੌਂਹਠ ਜੀਬੀ, ਪੰਜ ਸੌ ਜੀਬੀ, ਹਜ਼ਾਰ ਜੀਬੀ ਅਤੇ ਅਸੀਮਤ। ਮਨੁੱਖੀ ਦਿਮਾਗ ਦੀ ਯਾਦਦਾਸ਼ਤ ਅਸੀਮਤ ਹੁੰਦੀ ਹੈ। ਦੂਸਰਾ ਸਵਾਲ, ਕਿਸ ਦੇਸ਼ ਦੀ ਸਰਕਾਰ ਵੱਧ ਤੋਂ ਵੱਧ ਬੱਚੇ ਪੈਦਾ ਕਰਨ ਤੇ ਪੁਰਸਕਾਰ ਦਿੰਦੀ ਹੈ? ਆਪਸ਼ਨ ਏ ਕਜ਼ਾਕਿਸਤਾਨ, ਰੂਸ, ਜਾਪਾਨ, ਭਾਰਤ। ਕਜ਼ਾਕਿਸਤਾਨ ਦੀ ਦੇਸ਼ ਦੀ ਸਰਕਾਰ ਵੱਧ ਤੋਂ ਵੱਧ ਬੱਚੇ ਪੈਦਾ ਕਰਨ ਤੇ ਪੁਰਸਕਾਰ। ਤੀਸਰਾ ਸਵਾਲ, ਕੈਨੇਡਾ ਦੀ ਮੁਦਰਾ ਦਾ ਕੀ ਨਾਮ ਹੈ? ਆਪਸ਼ਨ ਏ ਰੁਪਈਆ, ਬੀ ਪਾਉਂਡ, ਸੀ ਡਾਲਰ ਜਾਂ ਇਹਨਾਂ ਦੇ ਵਿੱਚੋਂ ਕੋਈ ਨਹੀਂ। ਕੈਨੇਡਾ ਦੀ ਮੁਦਰਾ ਦਾ ਨਾਮ ਡਾਲਰ ਹੈ। ਚੌਥਾ ਸਵਾਲ, ਕਿਸ ਦੇਸ਼ ਦੇ ਕੋਲ ਪਰਮਾਣੂ ਹਥਿਆਰ ਹਨ? ਆਪਸ਼ਨ ਏ ਰੂਸ, ਬੀ ਇੰਡੀਆ, ਸੀ ਚੀਨ, ਡੀ ਸੰਯੁਕਤ ਰਾਜ। ਰੂਸ ਦੇਸ਼ ਦੇ ਕੋਲ ਪਰਮਾਣੂ ਹਥਿਆਰ ਹਨ। ਪੰਜਵਾਂ ਸਵਾਲ, ਭਾਰਤ ਵਿੱਚ ਕੁੜੀਆਂ ਲਈ ਪਹਿਲਾ ਸਕੂਲ ਕਿਸ ਨੇ ਖੋਲ੍ਹਿਆ ਸੀ? ਆਪਸ਼ਨ ਏ ਸਰੋਜਨੀ ਨਾਇਡੂ, ਸਾਵਿਤਰੀ ਬਾਈ ਫੂਲੇ, ਇੰਦਰਾ ਗਾਂਧੀ ਅਤੇ ਮੈਡਮ ਕਾਮਾ। ਭਾਰਤ ਦੇ ਵਿੱਚ ਕੁੜੀਆਂ ਲਈ ਪਹਿਲਾ ਸਕੂਲ ਸਾਵਿਤਰੀ ਬਾਈ ਫੂਲੇ ਨੇ ਖੋਲ੍ਹਿਆ ਸੀ। ਛੇਵਾਂ ਸਵਾਲ, ਦੁਨੀਆ ਦਾ ਸਭ ਤੋਂ ਮਹਿੰਗਾ ਫਲ ਕਿਹੜਾ ਹੈ? ਆਪਸ਼ਨ ਏ ਅਨਾਨਾਸ, ਬੀ ਸਟ੍ਰਾਬੇਰੀ, ਸੀ ਜੁਬਰੀ ਖਰਬੂਜਾ, ਡੀ ਅੰਬ। ਦੁਨੀਆ ਦਾ ਸਭ ਤੋਂ ਮਹਿੰਗਾ ਫਲ ਜੁਬਰੀ ਖਰਬੂਜਾ ਹੈ। ਸੱਤਵਾਂ ਸਵਾਲ, ਦੁਨੀਆ ਦਾ ਸਭ ਤੋਂ ਅਮੀਰ ਦੇਸ਼ ਕਿਹੜਾ ਹੈ? ਆਪਸ਼ਨ ਏ ਰੂਸ, ਬੀ ਭਾਰਤ, ਸੀ ਲਕਸਮਬਰਗ, ਡੀ ਨਾਰਵੇ। ਦੁਨੀਆ ਦਾ ਸਭ ਤੋਂ ਅਮੀਰ ਦੇਸ਼ ਲਕਸਮਬਰਗ ਹੈ। ਅੱਠਵਾਂ ਸਵਾਲ, ਸਿੱਖ ਧਰਮ ਦੇ ਸੰਸਥਾਪਕ ਕੌਣ ਹਨ? ਆਪਸ਼ਨ ਏ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ। ਸਿੱਖ ਧਰਮ ਦੇ ਸੰਸਥਾਪਕ ਸ੍ਰੀ ਗੁਰੂ ਨਾਨਕ ਦੇਵ ਜੀ ਹਨ। ਨੌਵਾਂ ਸਵਾਲ, ਸ੍ਰੀ ਗੁਰੂ ਨਾਨਕ ਦੇਵ ਜੀ ਕਿੱਥੇ ਅਤੇ ਕਦੋਂ ਜੋਤੀ ਜੋਤ ਸਮਾਏ ਸਨ? ਆਪਸ਼ਨ ਏ ਪੰਦਰਾਂ ਸੌ ਤੀਹ ਈਸਵੀ, ਪੰਦਰਾਂ ਸੌ ਉਨਤਾਲੀ ਈਸਵੀ, ਪੰਦਰਾਂ ਸੌ ਚੌਂਤੀ ਈਸਵੀ, ਪੰਦਰਾਂ ਸੌ ਚਾਲੀ ਈਸਵੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਪੰਦਰਾਂ ਸੌ ਉਨਤਾਲੀ ਈਸਵੀ ਦੇ ਵਿੱਚ ਕਰਤਾਰਪੁਰ, ਪਾਕਿਸਤਾਨ ਵਿਖੇ ਜੋਤੀ ਜੋਤ ਸਮਾਏ ਸਨ। ਦਸਵਾਂ ਸਵਾਲ, ਲੰਗਰ ਦੀ ਪ੍ਰਥਾ ਕਿਸ ਗੁਰੂ ਸਾਹਿਬ ਨੇ ਸ਼ੁਰੂ ਕੀਤੀ ਸੀ? ਆਪਸ਼ਨ ਏ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ। ਲੰਗਰ ਦੀ ਪ੍ਰਥਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਸੀ। ਗਿਆਰ੍ਹਵਾਂ ਸਵਾਲ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਤੋਂ ਬਾਅਦ ਕਿਹਨਾਂ ਨੂੰ ਗੁਰਿਆਈ ਬਖਸ਼ਿਸ਼ ਕੀਤੀ ਸੀ? ਆਪਸ਼ਨ ਏ ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਨਾਨਕ ਦੇਵ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸ਼੍ਰੀ ਗੁਰੂ ਅੰਗਦ ਦੇਵ ਜੀ ਨੂੰ ਗੁਰਿਆਈ ਦੀ ਬਖਸ਼ਿਸ਼ ਕੀਤੀ ਸੀ।